ਸੱਸ ਵੱਲੋਂ ਤੰਗ ਕੀਤੀ ਜਾਂਦੀ ਆ ਆਪਣੀ ਨੂੰਹ। ਕਿਉਂ ਤੰਗ ਕੀਤੀ ਜਾਂਦੀ ਆ? ਕਹਿੰਦੀ ਹੈ ਵੀ ਤੇਰੇ ਦੋ ਕੁੜੀਆਂ ਨੇ, ਇਹ ਸਾਨੂੰ ਮੁੰਡਾ ਵੀ ਚਾਹੀਦਾ, ਸਾਡੇ ਘਰ ਇੱਕ ਮੁੰਡਾ ਵੀ ਹੋਣਾ ਚਾਹੀਦਾ। ਉਹਨੂੰ ਬਾਬਿਆਂ ਕੋਲ ਲੈ ਕੇ ਜਾਂਦੀ ਆ, ਉਹਦੇ ਟੂਣੇ ਟੂਣੇ ਟੱਪੇ ਕਰਵਾਉਂਦੀ ਆ, ਉਹਨੂੰ ਉਹੇ ਜਿਹੇ ਬਾਬਿਆਂ ਕੋਲ ਵੀ ਲੈ ਕੇ ਜਾਂਦੀ ਆ, ਤਾਂਤਰਿਕ ਜਿਹੜੇ ਗਲਤ ਇਸ਼ਾਰੇ ਕਰਦੇ ਆ, ਗਲਤ ਹਰਕਤਾਂ ਕਰਦੇ ਆ, ਉਹਨਾਂ ਕੋਲ ਵੀ ਲੈ ਕੇ ਜਾਂਦੀ ਆ, ਜਿੱਥੇ ਉਹਨੂੰ ਲੱਡੂ ਦਿੱਤਾ ਜਾਂਦਾ, ਕਦੇ ਤਵੀਤ ਦਿੱਤਾ ਜਾਂਦਾ, ਬਥੇਰਾ ਕੁਝ ਇਹੋ ਜਿਹਾ ਕੰਜਰਖਾਨਾ ਹੁੰਦਾ। ਤੇ ਘਰ ਵਾਲਾ ਪਰ ਉਹਦੇ ਨਾਲ ਸਪੋਰਟ ਕਰਦਾ ਆਪਣੀ ਘਰ ਵਾਲੀ ਦੇ ਨਾਲ ਵੀ ਮੈਂ ਤੇਰੇ ਨਾਲ ਖੜਾ, ਜੇ ਮੇਰੀ ਮਾਂ ਇਦਾਂ ਦੀ ਆ ਤੇ ਕੋਈ ਚੱਕਰ ਨਹੀਂ, ਮੈਂ ਤੇਰੇ ਨਾਲ ਖੜਾ। ਤੇ ਕੁੜੀ ਤੇ ਮੁੰਡਾ ਦੋਨੇ ਪਰੇਸ਼ਾਨ ਆ ਤੇ ਕੈਮਰੇ ਮੂਹਰੇ ਆ ਰਹੇ ਨੇ ਤੇ ਦੱਸ ਰਹੇ ਨੇ ਵੀ ਆ ਸਾਡਾ ਦੁੱਖ ਤਕਲੀਫ ਕੀ ਆ। ਲੋਕਾਂ ਨੂੰ ਇਹ ਵੀਡੀਓ ਧਿਆਨ ਨਾਲ ਵੇਖਣੀ ਚਾਹੀਦੀ ਹੈ ਕਿਉਂਕਿ ਬਹੁਤ ਸਾਰੀਆਂ ਕੁੜੀਆਂ ਨਾਲ ਇਦਾਂ ਦਾ ਹੁੰਦਾ ਜਿਹੜਾ ਇਹਨਾਂ ਨਾਲ ਹੋ ਰਿਹਾ। ਆਜੋ ਮਾੜਾ ਜਿਹਾ ਖਿੱਚ ਕੇ ਤੁਹਾਨੂੰ ਸਾਰੀ ਖਬਰ ਵਿਖਾਵਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਤੁਹਾਡੇ ਕੋਲ ਜਿਹੜੀ ਮੈਂ ਖਬਰ ਲੈ ਕੇ ਆਇਆ, ਇਹ ਖਬਰ ਤੁਸੀਂ ਸੁਣ ਕੇ ਤੁਹਾਡੇ ਹੈਰਾਨੀ ਮਹਿਸੂਸ ਕਰੋਗੇ ਕਿਉਂਕਿ ਇਹ ਤੁਹਾਡੇ ਨਾਲ ਵੀ ਸਿਸਟਮ ਇਦਾਂ ਦਾ ਹੁੰਦਾ ਹੋਊਗਾ। ਜਿਹੜੀਆਂ ਕੁੜੀਆਂ ਵਿਆਹੀਆਂ ਵਰੀਆਂ ਨੇ, ਉਹਨਾਂ ਦੇ ਜਵਾਕ ਨੇ ਤੇ ਬਸ ਉਹਨਾਂ ਨੂੰ ਵੀ ਸੱਸ ਵੱਲੋਂ ਪਰੇਸ਼ਾਨ ਕੀਤਾ ਜਾਂਦਾ ਹੋਊਗਾ। ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ? ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਕੀ ਨਾਂ ਭੈਣੇ ਤੇਰਾ?
ਰਮਨਦੀਪ।
ਅੱਛਾ, ਕੀ ਗੱਲਬਾਤ ਕੀ ਹੋਈ ਹੈ, ਮਸਲਾ ਕੀ ਹੈ ਸਾਰਾ?
ਮਸਲਾ ਵੀਰੇ ਆਏ ਆ ਵੀ ਮੇਰੇ ਦੋ ਕੁੜੀਆਂ ਗਾ ਤੇ ਮੇਰੀ ਸੱਸ ਹੁਣ ਜਿਹੜੀ ਹੈਗੀ ਆ ਉਹ ਸਾਨੂੰ ਬਹੁਤ ਜ਼ਿਆਦਾ ਮੈਨੂੰ ਤੰਗ ਕਰਦੀ ਆ। ਉਹ ਕਹਿੰਦੀ ਵੀ ਮੁੰਡਾ ਹੋਣਾ ਚਾਹੀਦਾ, ਵੀ ਜਵਾਕ ਹੋਰ ਲਓ। ਹੁਣ ਤੁਸੀਂ ਵੇਖੋ ਵੀ ਹਨਾ, ਹੁਣ ਦੇ ਟਾਈਮ ਦੇ ਵਿੱਚ ਜਵਾਕ ਤਾਂ ਇੱਕ ਪਾਲਣਾ ਔਖਾ ਹੋਇਆ ਪਿਆ ਤੇ ਵੀ ਹੁਣ ਪਹਿਲਾਂ ਹੀ ਦੋ ਕੁੜੀਆਂ, ਹੁਣ ਉਹ ਦੋ ਕੁੜੀਆਂ ਨੂੰ ਅਸੀਂ ਪੜਾਉਣਾ ਵੀ ਆ, ਲਿਖਾਉਣਾ ਵੀ ਆ, ਗਾਂਹ ਵਿਆਹੁਣਾ ਵੀ ਆ, ਹਜੇ ਘਰ-ਬਾਰ ਸਾਡਾ ਬਣਾਉਣ ਵਾਲਾ। ਕਹਿੰਦੀ ਨਹੀਂ, ਇਹ ਮੁੰਡਾ ਚਾਹੀਦਾ, ਵੀ ਜਵਾਕ ਹੋਰ ਲਓ।
ਦੋ ਕੁੜੀਆਂ ਤੇਰੇ?
ਹਾਂਜੀ ਵੀਰੇ।
ਅੱਛਾ, ਤੇਰੀ ਸੱਸ ਤੈਨੂੰ ਤੰਗ ਪਰੇਸ਼ਾਨ ਕਰਦੀ ਹੈ ਵੀ ਇਹ ਨਹੀਂ ਬੋਲਦਾ?
ਇਹ ਤਾਂ ਹੀ ਮੇਰੇ ਹੱਕ 'ਚ ਬੋਲਦੇ ਨੇ, ਇਹ ਤਾਂ ਕਹਿੰਦੇ ਨੇ ਵੀ ਹੁਣ ਆਪਾਂ ਘਰ-ਬਾਰ ਬਣਾਉਣਾ, ਇਹ ਤਾਂ ਬਥੇਰਾ ਕਹਿੰਦੇ ਨੇ, ਪਰ ਉਹ ਹੁਣ ਸਾਨੂੰ ਟਿੰਡੀ ਵਾਲੇ ਬੀ ਤੇ ਚੱਕੀ ਰੱਖਦੀ ਹੈ 24 ਘੰਟੇ। ਵੀ ਹੁਣ ਅਸੀਂ ਇਹਦੇ ਵਿੱਚ ਦੱਸੋ ਵੀ ਬਹੁਤ ਜ਼ਿਆਦਾ ਪਰੇਸ਼ਾਨ ਕਰਦੀ ਹੈ ਜੀ, ਬਹੁਤ ਜ਼ਿਆਦਾ।
ਨਾਲੇ ਕਹਿੰਦੇ ਬਾਬਿਆਂ ਕੋਲ ਵੀ ਲੈ ਕੇ ਜਾਂਦੀ ਹੈ।
ਹਾਂਜੀ, ਕਹਿੰਦੀ ਆ, ਕਦੇ ਕਹਿ ਦਿੰਦੀ ਆ ਉਸ ਬਾਬੇ ਕੋਲੇ ਜਾ, ਕਦੇ ਉਸ ਕੋਲੇ। ਮੈਂ ਪਹਿਲਾਂ ਤੁਰੀ ਫਿਰਦੀ ਸੀ, ਮੈਂ ਕਹਿੰਦੀ ਸੀ ਚੱਲ ਕੋਈ ਗੱਲ ਨਹੀਂ, ਪਰ ਤੁਹਾਨੂੰ ਪਤਾ ਵੀ ਹੁਣ ਅੱਜ ਕੱਲ੍ਹ ਦੇ ਚੇਲੇ ਚਪਟੇ ਕਿਹੋ ਜਿਹੇ ਹੈਗੇ ਵੀ ਨਹੀਂ ਗੇ ਬਾਬੇ ਚੱਜ ਦੇ, ਇਹਨਾਂ ਦੇ ਵਿੱਚ ਕੁਝ ਨਹੀਂ ਕੱਢਣ ਪਾਉਣ ਨੂੰ, ਗਲਤ ਹਰਕਤਾਂ ਕਰਦੇ ਨੇ, ਗਲਤ ਨਿਗਾਹ ਨਾਲ ਦੇਖਦੇ ਨੇ, ਆਪ ਨੂੰ ਨਹੀਂ ਚੰਗਾ ਲੱਗਦਾ।
ਅੱਛਾ, ਕੀ ਗੱਲਬਾਤ ਆ ਬਈ ਸਾਰੀ?
ਬਈ ਯਾਰ ਨਾ ਲੈਂਦੇ ਆ, ਮੇਰੀ ਮੰਮੀ ਆ ਕਿਹੜੀ, ਉਹ ਯਾਰ ਤੰਗ ਕਰਦੀ ਇਹਨੂੰ, ਮੇਰੇ ਘਰ ਵਾਲੀ ਨੂੰ। ਮੰਨ ਕੇ ਲਓ ਕਹਿੰਦੀ ਜਵਾਕ ਲਾ, ਜਵਾਕ ਅਸੀਂ ਲੈਣਾ ਨਹੀਂ ਹਜੇ ਯਾਰ, ਬਈ ਯਾਰ ਕੰਮ ਕਾਰ ਬਹੁਤ ਕਰਨ ਵਾਲੇ ਪਏ ਆ। ਕਹਿੰਦੀ ਫਿਰ ਅੱਡ ਹੋ ਜਾਓ ਤੁਸੀਂ, ਐਂ ਕਰ ਲਓ ਹਨਾ। ਮੈਂ ਕਿਹਾ ਅੱਡ ਅਸੀਂ ਕਿਵੇਂ ਹੋ ਜਾਓ? ਮੈਂ ਕਿਹਾ ਚੱਲ ਮੇਰਾ ਹਿੱਸਾ ਦੇ ਦਿਓ ਤੁਸੀਂ। ਕਹਿੰਦੀ ਇਹ ਹਿੱਸਾ ਵੀ ਨਹੀਂ ਦਿੰਦੀ। ਤੇ ਮੈਂ ਫਿਰ ਮਾੜੇ ਮੋਟੇ ਜਿਹਾ ਪੈਸੇ ਤੋਂ ਥਾਂ ਦਵਾ ਦਿਓ ਸਾਨੂੰ। ਕਹਿੰਦੀ ਜਵਾਕ ਲਓ, ਤੁਹਾਨੂੰ ਸਾਰਾ ਕੁਝ ਦੇ ਦੂੰਗੀ ਮੈਂ। ਮੈਂ ਕਿਹਾ ਯਾਰ ਹਜੇ ਨਹੀਂ ਲੈਣਾ ਜਵਾਕ ਅਸੀਂ ਹਨਾ, ਮੰਨ ਕੇ ਲੈ ਉਮਰ ਹਜੇ ਬਈ ਯਾਰ ਕਿੰਨੀ ਕੁ ਹੋਈ ਹੈ ਸਾਡੀ ਯਾਰ, ਥੋੜੀ ਉਮਰ ਆ। ਮੈਂ ਕਿਹਾ ਕੋਈ ਨਹੀਂ, ਹਜੇ ਬਹੁਤ ਟਾਈਮ ਪਿਆ, ਜਵਾਕ ਲੈ ਲਾਂਗੇ ਅਸੀਂ। ਕਹਿੰਦੀ ਹੁਣੀ ਲਓ, ਹੁਣੀ ਲਓ। ਤੇ ਮੰਨ ਕੇ ਚੇਲਿਆਂ ਕੋਲ ਲਈ ਫਿਰਦੀ ਰਹਿੰਦੀ ਸੀ ਮੇਰੇ ਘਰ ਵਾਲੀ ਨੂੰ ਯਾਰ। ਅੱਧਾ ਤਾਂ ਮੰਨ ਕੇ ਚੱਲ ਉਹਨੂੰ ਐਂ ਸੁਕਾਤਾ ਵਿਚਾਰੀ ਨੂੰ, ਚੇਲਿਆਂ ਕੋਲ ਲੈ ਜਾਂਦੀ ਸੀ, ਐਂ ਤੁਰੀ ਫਿਰਦੀ ਰਹਿੰਦੀ ਬਾਬਿਆਂ ਕੋਲ। ਤੈਨੂੰ ਪਤਾ ਅੱਜ ਕੱਲ੍ਹ ਯਾਰ ਕੌਣ ਚੱਜਦਾ ਯਾਰ, ਸਾਰੇ ਪਾਸੇ ਐਂ ਕੰਮ ਚੱਲ ਰਿਹਾ। ਤੇ ਪੈਸੇ ਪੂਏ ਸਾਡੇ ਬਹੁਤ ਖਰਾਬ ਕਰਾਇਆ ਬਈ ਮੇਰੀ ਮਾਂ ਨੇ।
ਜਮਾਂ ਸਾਡਾ ਬੇੜਾ ਹੀ।
ਸਮਝਾਉਣ ਵਾਲਾ ਹੈ ਨਹੀਂ ਕੋਈ?
ਸਮਝਾਉਣ ਵਾਲਾ ਵੀ ਯਾਰ ਕੋਈ ਨਹੀਂ ਸਮਝਾਉਣ ਵਾਲਾ। ਮੇਰਾ ਪਿਓ ਆ ਕਿਹੜਾ, ਉਹ ਵੀ ਵਿਚਾਰਾ ਰੱਬ ਦਾ ਜੀ, ਉਹਦਾ ਲੈਤੀਆਂ ਦੇ ਖਾਣ ਵਾਲਾ ਹੀ ਆ।
ਘਰ ਦੇ ਵਿੱਚ ਵੀ ਕਲੇਸ਼ ਵੀ ਪੈਂਦਾ ਹੋਊਗਾ ਭੈਣੇ, ਵੀ ਕਲੇਸ਼ ਕਿੱਦਾਂ ਦਾ ਪੈਂਦਾ? ਜੇ ਤੇਰੀ ਸੱਸ ਕਲੇਸ਼ ਤਾਂ ਪਾਉਂਦੀ ਹੋਊਗੀ ਵੀ ਮੇਰੇ ਦੋ ਕੁੜੀਆਂ ਹੈਗੀਆਂ ਤੁਹਾਡੇ, ਵੀ ਮੈਂ ਕਲੇਸ਼ ਪਾਵਾਂ ਘਰ ਦੇ ਵਿੱਚ, ਰੰਡੀ ਰੋਣਾ ਹੁੰਦਾ ਹੀ ਹੋਊਗਾ।
ਹਾਂਜੀ ਵੀਰੇ, ਹਰ ਗੱਲ ਤੇ ਤਾਨੇ ਮਿਹਣੇ ਦਿੰਦੀ ਆ ਵੀ ਜਿਵੇਂ ਹੁਣ ਆਂਢ ਗੁਆਂਢ ਦੇ ਫਲਾਨਿਆਂ ਦੇ ਪੁੱਤ ਆ, ਪੁੱਤਾਂ ਬਿਨਾਂ ਕਦਰ ਨਹੀਂ, ਇਹ ਮੈਨੂੰ ਤਾਂ ਪੋਤਾ ਹੀ ਚਾਹੀਦਾ, ਇਹ ਮੁੰਡਾ ਤਾਂ ਮੁੰਡਾ ਹੀ ਹੁੰਦਾ, ਨਾਂ ਨਹੀਂ ਰਹਿਣਾ ਮੇਰੇ ਪੁੱਤ ਦਾ ਜੇ ਮੁੰਡਾ ਨਾ ਹੋਇਆ, ਤੂੰ ਧੀਆਂ ਲੈ ਕੇ ਐਂ ਕਰਨ ਲੱਗ ਗਈ, ਪਹਿਲਾਂ ਦੇ ਟਾਈਮ 'ਚ ਇਹ ਪੰਜ ਪੰਜ ਸੱਤ ਸੱਤ ਜਵਾਕ ਸੀ, 12 12 ਜੰਮਦੀਆਂ ਸੀ, ਤੂੰ ਦੋ ਜੰਮ ਕੇ ਐਂ ਕਰਦੀ ਆ, ਬਹੁਤ ਕੁਝ ਬੋਲਦੀ ਆ।
ਵੈਸੇ ਹੋਰ ਵੀ ਇੱਕ ਕੰਮ ਪਿੱਛੇ ਵੀ ਲੜਦੀ ਹੈ ਕਿ ਨਹੀਂ ਲੜਦੀ?
ਲੜਦੀ ਹੈ ਕੰਮ ਪਿੱਛੇ, ਹੁਣ ਨਾਲ ਤਾਂ ਸਾਰਾ ਦਿਨ ਕਰੀਏ, ਫਿਰ ਉਹ ਗੱਲ ਹੈਗੀ ਵੀ ਉਹਨੂੰ ਆਇਆ ਵੀ ਮੇਰੀ ਗੱਲ ਨਹੀਂ ਮੰਨਦੀ, ਨਿੱਕੀ ਨਿੱਕੀ ਗੱਲ ਦੇ ਵਿੱਚ ਜਿਵੇਂ ਸੱਸਾਂ ਦਾ ਹੁੰਦਾ ਹੀ ਆ ਰੌਲਾ ਵੀ ਨਿੱਕੀ ਨਿੱਕੀ ਗੱਲ ਦੇ ਵਿੱਚ ਆਨਾਕਾਨੀ ਕਰਨਾ, ਜੇ ਕੋਈ ਸਬਜ਼ੀ ਹੈਗੀ ਤਾਂ ਉਹ ਨਹੀਂ ਉਹਦੇ ਫਿੱਟ ਬਹਿੰਦੀ, ਹਰ ਚੀਜ਼ ਦੇ ਉੱਤੇ ਮੈਨੂੰ ਪਰੇਸ਼ਾਨ ਕਰਦੀ ਆ, ਹਰ ਚੀਜ਼ ਤੇ।
ਦੋ ਕੁੜੀਆਂ ਤੁਹਾਡੇ ਕਿੰਨੇ ਕਿੰਨੇ ਸਾਲ ਦੀਆਂ ਕੁੜੀਆਂ?
ਕੁੜੀਆਂ ਬਈ ਸਾਲ ਸਾਲ ਦੀ ਵਿੱਥੀ ਹੈਗੀ।
ਅੱਛਾ, ਤੇ ਕਿੰਨਾ ਟਾਈਮ ਹੋ ਗਿਆ ਤੁਹਾਡੇ ਵਿਆਹ ਨੂੰ?
ਸਾਡੇ ਵਿਆਹ ਨੂੰ ਹੋ ਗਏ 7 ਸਾਲ।
7 ਸਾਲ ਹੋ ਗਏ। ਅੱਛਾ, 7 ਸਾਲ ਤੁਹਾਡੇ ਵਿਆਹ ਨੂੰ ਹੋ ਗਏ, ਤੇ ਤੂੰ ਕਦੇ ਆਪਦੀ ਮਾਂ ਨੂੰ ਤੂੰ ਨਹੀਂ ਸਮਝਾਇਆ ਵੀ ਮੰਮੀ ਕਿਉਂ ਤੂੰ ਤੰਗ ਕਰਦੀ ਆ, ਮੇਰੀ ਘਰ ਵਾਲੀ ਆ, ਅਸੀਂ ਜਵਾਕ ਲਈਏ ਭਲਾ ਨਾ ਲਈਏ, ਤੁਸੀਂ ਤਾਂ ਆਪਦੀ ਜ਼ਿੰਦਗੀ ਕੱਢ ਲਈ, ਸਾਨੂੰ ਕਿਉਂ ਤੰਗ ਕਰਦੇ ਹੋ?
ਉਹਦਾ ਬਈ ਯਾਰ ਮੇਰੇ ਤੋਂ ਤਾਂ ਨਾਨਕੇ ਵੀ ਨਹੀਂ ਲੋਟ ਆਉਂਦੇ। ਮੇਰੇ ਨਾਨਕਿਆਂ ਨੇ ਵੀ ਬਹੁਤ ਸਮਝਾਇਆ ਯਾਰ, ਉਹ ਮੇਰੇ ਪਿਓ ਦੀ ਨਹੀਂ ਸਮਝਦੀ ਯਾਰ, ਸਾਥੋਂ ਤਾਂ ਕਿੱਥੇ ਸਮਝ ਜੂਗੀ ਉਹ, ਸਕਾ ਪਿਓ ਕਿਹੜਾ ਮੇਰਾ। ਮੰਨ ਕੇ ਵਰਤਣ ਨਹੀਂ ਦਿੰਦੀ ਸਾਨੂੰ ਕਿਸੇ ਨਾਲ ਵੀ ਯਾਰ। ਮੰਨ ਕੇ ਕਿਸੇ ਦੇ ਵਿਆਹ ਹੁੰਦਾ, ਹੁਣ ਇਹ ਤਿਆਰ ਹੋ ਕੇ ਜਾ ਵੜਦੀ ਆ, ਕਹਿ ਦਿੰਦੀ ਆ ਲੋਕਾਂ ਮਰੀ ਤਿਆਰ ਹੁੰਦੀ ਆ ਐ। ਮੰਨ ਕੇ ਇਹਨੂੰ ਜਰਦੀ ਨਹੀਂ ਯਾਰ, ਇਹਨੂੰ ਵੇਖ ਕੇ ਨਹੀਂ ਜਰਦੀ ਉਹ। ਕਹਿੰਦੀ ਮੁੰਡਾ ਲੈ ਲਾ, ਕਹਿੰਦੀ ਮੈਂ ਵਧੀਆ ਤੁਹਾਡੀ ਕਦਰ ਕਰੂ, ਪੈਸੇ ਧੇਲੇ ਦਿਆ ਕਰੂੰ। ਮੈਂ ਕਿਹਾ ਜੀ ਨਹੀਂ ਲੈਣਾ। ਤੇ ਮੰਨ ਕੇ ਗਲਤ ਹੀ ਆ ਕੰਮ ਉਹਦਾ ਯਾਰ। ਅਸੀਂ ਤਾਂ ਉਹਦੇ ਨਾਲ ਅੱਡ ਹੋਣਾ, ਅੱਡ ਹੋ ਜਾਣਾ ਹੁਣ ਅਸੀਂ। ਅਸੀਂ ਕਿਹਾ ਅਸੀਂ ਨਾ ਤੇਰੇ ਨਾਲ ਵਰਤੀਏ, ਤੂੰ ਨਾ ਸਾਡੇ ਨਾਲ ਵਰਤੀ। ਸਾਡੇ ਰਿਸ਼ਤੇਦਾਰ ਕਿਹੜੇ ਅੱਧੇ।
ਜ਼ਮੀਨ ਕਿੰਨੀ ਕੁ ਆ ਤੁਹਾਡੇ ਕੋਲ?
ਜ਼ਮੀਨ ਦਾ ਵੀਰੇ ਮੈਨੂੰ ਤਾਂ ਇੰਨਾ ਨਹੀਂ ਪਤਾ, ਇਹਨਾਂ ਨੂੰ ਹੀ ਪਤਾ ਹੋਊ।
ਜ਼ਮੀਨ ਕਿੰਨੀ ਕੁ?
ਯਾਰ 2 ਕੁ ਕਿੱਲੇ ਸੀ ਬਈ ਯਾਰ, ਬਾਕੀ ਇਹ ਵੇਚ ਕੇ ਕਿੱਲਾ ਆਪਦਾ ਹਨਾ ਇਹ ਖਾ ਗਈ ਇਹ, ਮੰਨ ਕੇ ਪੈਸੇ ਖਾਈ ਬੈਠੀ ਹੈ ਕਿਹੜੀ। ਹੁਣ ਇਹ ਕਿੱਲਾ ਇਹ ਤੇ ਵੀ ਦਾਬਾ ਪਾਉਣ ਨੂੰ ਫਿਰਦੀ ਆ ਇਹ। ਮੰਨ ਕੇ ਇੱਕ ਇਹਦੀ ਇੱਕ ਮੁੰਡਾ ਇਹਦੇ ਹੋਰ ਆ ਹਨਾ, ਉਹਨੂੰ ਪੈਸੇ ਦੇਈ ਜਾਂਦੀ ਆ ਬਈ ਯਾਰ।
ਅੱਛਾ, ਦੋ ਭਰਾ ਤੁਸੀਂ?
ਦੋ ਭਰਾ ਸੀ ਬਈ। ਉਹ ਮੰਨ ਕੇ ਨਸ਼ੇ ਪੱਤੇ ਕਰਦਾ ਵੀ ਚਿੱਟਾ ਪੀਂਦਾ ਉਹ, ਤੇ ਉਹਨੂੰ ਰੁਪਏ ਦੇਈ ਜਾਂਦੀ ਆ। ਮੇਰੇ ਤੇ ਤਾਂ ਲਾਉਂਦੇ ਹੀ ਨਹੀਂ ਕੁਛ, ਮੈਂ ਤਾਂ ਆਪਦਾ ਵਿਆਹ ਵੀ ਆਪ ਹੀ ਕੀਤਾ
ਤੂੰ ਕਹ ਵੀ ਤੂੰ ਜੇ ਮੁੰਡੇ ਦੀ ਤੈਨੂੰ ਬਾਹਲੀ ਚੱਸ ਆ ਤੇ ਜਿਹੜਾ ਤੇਰਾ ਮੁੰਡਾ ਹੈਗਾ ਉਹਦਾ ਵਿਆਹ ਕਰ ਦੇ, ਉਹ ਤੋਂ ਲੈ ਲੈ ਮੁੰਡਾ।
ਉਹਨੂੰ ਬਈ ਕੋਈ ਦਿੰਦਾ ਨਹੀਂ, ਨਸ਼ੇੜੀ ਆ ਉਹ ਬਈ ਯਾਰ। ਮੈਨੂੰ ਤਾਂ ਕਿਸੇ ਸਾਡੇ ਰਿਸ਼ਤੇਦਾਰ ਨੇ ਕਰਾਤਾ ਸੀ, ਮੇਰੀ ਭੂਆ ਸੀ ਉਹਨੇ ਕਰਾਤਾ ਸੀ ਸਾਨੂੰ ਤਾਂ। ਇਹ ਵਧੀਆ ਕਹਿੰਦੀ ਮੁੰਡਾ ਇੱਕ ਹੈਗਾ ਤੇਰਾ ਚੱਜ ਦਾ, ਇਹਨੂੰ ਕਰਾ ਲਾ ਨਾ, ਉਹਦਾ ਤਾਂ ਕੀ ਪਤਾ ਤੈਨੂੰ ਇਹ ਰੋਟੀ ਦੇ ਦੇਣਗੇ। ਹੁਣ ਰੋਟੀ ਤਾਂ ਵੀ ਉਹਦੇ ਆਪ ਦੇ ਨਹੀਂ ਲੱਛਣ ਨਹੀਂ ਲੈਣ ਵਾਲੇ।
ਜਿਹੜੀ ਤੇਰੀ ਸੱਸ ਆ ਉਹਦਾ ਪਿੰਡ ਦੇ ਵਿੱਚ ਕੀ ਮਾਹੌਲ ਆ? ਮਤਲਬ ਕਿੱਦਾਂ ਦੇ ਆਂਢ ਗੁਆਂਢ ਕਿੱਦਾਂ ਬਣਾ ਕੇ ਰੱਖਦੀ ਉਹਨਾਂ ਨੂੰ?
ਕਿਸੇ ਨਾਲ ਨਹੀਂ ਬਣਦੀ ਉਹਦੀ, ਕਿਸੇ ਨਾਲ ਵੀ ਨਹੀਂ। ਜੇ ਮੈਂ ਹੁਣ ਅਸੀਂ ਆ, ਸਾਨੂੰ ਆਏ ਆ ਵੀ ਚੱਲ ਉਹਨਾਂ ਦੀ ਤਾਂ ਉਮਰ ਲੰਘ ਗਈ ਵੀ ਅਸੀਂ ਕਿਸੇ ਦੇ ਜਾਵਾਂਗੇ ਆਵਾਂਗੇ, ਮੈਨੂੰ ਵੀ ਨਹੀਂ ਕਿਸੇ ਦੇ ਜਾਣ ਆਉਣ ਦਿੰਦੀ ਵੀ ਕਿਸੇ ਦੇ ਦੁੱਖ ਦੇ ਸੁੱਖ ਦੇ ਜਾ ਵੜੀਏ, ਫਿਰ ਕਹਿੰਦੇ ਤੁਸੀਂ ਕਿਉਂ ਗਏ, ਜਾਂ ਅਗਲੇ ਨਾਲ ਜਾ ਕੇ ਲੜਾਈਆਂ ਪਾ ਲੈਂਦੀ ਆ ਵੀ ਤੁਸੀਂ ਉਹਨੂੰ ਵੜਨ ਨਾ ਦਿਓ ਸਾਡੀ ਨੂੰ, ਜਾਂ ਐ ਨਾ ਕਰੋ। ਵੀ ਨਾ ਤਾਂ ਆਪ ਉਹਨੇ ਵਰਤਿਆ ਤੇ ਨਾ ਸਾਨੂੰ ਵਰਤਣ ਦਿੰਦੀ ਆ ਕਿਸੇ ਨਾਲ।
ਯਾਰ ਬਈ ਯਾਰ ਗਲੀ 'ਚ ਦਾ ਕੰਮ ਕਿਸੇ ਨਾਲ ਵਰਤਦੀ ਨਹੀਂ। ਮੰਨ ਕੇ ਗਲੀ 'ਚ ਵੀ ਨਾ ਲੈਂਦੇ ਆ, ਕੋਈ ਨਾਲੀ ਕੱਢਦੇ ਤਾਂ ਵੀ ਲੜ ਪੈਣਾ, ਕੋਈ ਊਂ ਢੇਰੀ ਲਾ ਦੇ ਹਨਾ, ਕੋਈ ਵਾਰ ਕੋਈ ਖੁਸ਼ੀ ਦਾ ਪ੍ਰੋਗਰਾਮ ਦਾ ਅਗਲਾ ਬੌਕਰ ਮਾਰਨ ਦਾ।
ਢੇਰੀਆਂ ਲਾ ਦਿੰਦਾ, ਢੇਰੀ 'ਚ ਪੈਰ ਮਾਰ ਕੇ ਲੰਘ ਜਾਂਦੀ ਆ। ਗਾਂਹ ਵਾਲਾ ਅਗਲਾ ਸੋਚਦਾ ਵੀ ਭੈਣ ਚੋ ਇਹਨਾਂ ਦਾ ਟੱਬਰ ਕਿਹੋ ਜਿਹਾ ਲੈ, ਕਿ ਹੋਰ ਕੋਈ ਉਹ ਰਿਸ਼ਤੇਦਾਰੀ ਕਿਹੋ ਜਿਹਾ ਤੁਰਿਆ ਆਉਂਦਾ ਹੁੰਦਾ ਗਾਂਹ ਕਿਸੇ ਦਾ, ਅਗਲਾ ਕਹਿੰਦਾ ਵੇਖ ਲਓ ਕਿਹੋ ਜਿਹੀ ਬੁੜੀ ਆ ਭੈਣ ਚੋ, ਕੌਣ ਰਿਸ਼ਤਾ ਕਰੂਗਾ ਬਈ ਯਾਰ ਇਹਦੇ ਮੁੰਡੇ ਨੂੰ? ਦੂਜੇ ਨੂੰ ਤਾਂ ਹੀ ਨਹੀਂ ਹੁੰਦਾ ਮੇਰੇ ਭਰਾ ਨੂੰ ਰਿਸ਼ਤਾ। ਕਹਿੰਦੇ ਨੇ ਇਹਦੀ ਵੀ ਮਾਂ ਨਹੀਂ ਚੱਜ ਦੀ ਮੁੰਡੇ ਦੀ।
ਤੇਰਾ ਰਿਸ਼ਤਾ ਵੀ ਐਂ ਹੀ ਹੋਇਆ ਕਿ ਸੌਖਾ ਹੀ ਹੋ ਗਿਆ?
ਮੰਨ ਕੇ ਚੋਰੀਆਂ ਹੀ ਕੀਤਾ ਪਿੰਡ ਚੋਂ ਬਈ, ਪਿੰਡ ਵਾਲੇ ਕਰ ਦਿੰਦੇ ਚੁਗਲੀਆਂ ਯਾਰ, ਕਹਿੰਦੇ ਮੁੰਡਾ ਇਹਦੀ ਮਾਂ, ਮੁੰਡਾ ਠੀਕ ਆ, ਇਹਦੀ ਮਾਂ ਬਾਹਲੀ ਉਹ ਆ, ਤੁਹਾਡੀ ਕੁੜੀ ਨੂੰ ਰਹਿਣ ਨਹੀਂ ਦੇਣਾ, ਉਹ ਚੱਕਰ। ਹੁਣ ਉਹੀ ਗੱਲ ਹੋਈ ਪਈ ਆ।
ਅੱਛਾ, ਤੇਰਾ ਵਿਆਹ ਹੋਇਆ ਇਹ ਇਹਨਾਂ ਦੇ ਪਰਿਵਾਰ ਦੇ ਵਿੱਚ, ਤੇਰੇ ਮਾਂ ਪਿਓ ਨੇ ਵੈਸੇ ਹੀ ਛੱਡਤਾ ਤੈਨੂੰ? ਵੀ ਉਹਨਾਂ ਨੇ ਵੇਖਿਆ ਨਹੀਂ ਵੀ ਕਿ ਕਿੱਥੇ ਵਿਆਹੁਣਾ ਕਿੱਥੇ ਨਹੀਂ ਵਿਆਹੁਣਾ ਤੈਨੂੰ?
ਉਹ ਤਾਂ ਹੀ ਹੁਣ ਦੇਖੋ ਮੇਰੇ ਪਰਿਵਾਰ ਦੇ ਥੋੜੇ ਨਰਮ ਆ ਹਨਾ, ਉਹਨਾਂ ਨੂੰ ਆਏ ਸੀ ਵੀ ਚੱਲ ਮੁੰਡਾ ਚੰਗਾ ਗਾ, ਵੀ ਅੱਜ ਕੱਲ ਦੇ ਟਾਈਮ ਦੇ ਵਿੱਚ ਤੁਹਾਨੂੰ ਪਤਾ ਵੀ ਨਸ਼ੇ ਪੱਤੇ ਵਾਲੇ ਮੁੰਡੇ ਆ ਹਨਾ, ਕਿੰਨਾ ਨਸ਼ਾ ਪੱਤਾ ਕਰਦੇ ਆ, ਵੀ ਚੱਲ ਉਹਨਾਂ ਨੂੰ ਆਏ ਸੀ ਵੀ ਮੁੰਡਾ ਨਸ਼ਾ ਪੱਤਾ ਨਹੀਂ ਕਰਦਾ ਗਾ। ਐਂ ਤਾਂ ਉਹਨਾਂ ਨੂੰ ਵੀ ਪਤਾ ਸੀਗਾ ਵੀ ਇਹ ਬਾਹਲੀ ਭੈੜੀ ਆ, ਕਿਉਂਕਿ ਹੁਣ ਲੋਕ ਇਹ ਚੀਜ਼ ਦੇਖਦੇ ਨੇ ਵੀ ਬੁੜੀ ਕਿਹੋ ਜਿਹੀ ਆ। ਹੁਣ ਉਹ ਤਾਂ ਵਿਚਾਰੀ ਮੇਰੇ ਸਹੁਰੇ ਨੂੰ ਵੀ ਥੱਲੇ ਲਾਈ ਬੈਠੀ ਹੈਗੀ ਤੇ ਫਿਰ ਮੈਨੂੰ ਤਾਂ ਉਹਨੇ ਵਸਣ ਹੀ ਕੀ ਦੇਣਾ। ਬਾਕੀ ਕੋਈ ਗੱਲ ਨਹੀਂ, ਮੈਨੂੰ ਤਾਂ ਕਿਸੇ ਚੀਜ਼ ਦੀ ਟੈਨਸ਼ਨ ਨਹੀਂ, ਜਦੋਂ ਹੁਣ ਇਹ ਮੇਰੇ ਨਾਲ ਖੜਾ ਤੇ ਵੀ ਅਸੀਂ ਤਾਂ ਹੁਣ ਆਪਦਾ ਅੱਡ ਹੋ ਜਾਂਗੇ ਤੇ ਫਿਰ ਅਸੀਂ ਹੁਣ ਉਹਦੇ ਨਾਲ ਵਰਤ ਵਰਤੇਵਾ ਜਮਾਂ ਹੀ ਨਹੀਂ ਰੱਖਣਾ।
ਅੱਛਾ, ਕਿੰਨੇ ਮਤਲਬ ਘਰ ਦੇ ਵਿੱਚ ਕਮਰੇ ਵੀ ਸਿਸਟਮ ਕੀ ਹੈ, ਘਰ ਦਾ ਮਾਹੌਲ ਕਿੱਦਾਂ ਦਾ, ਤੁਹਾਡੇ ਘਰ ਦੀ ਬਿਲਡਿੰਗ ਕਿੱਦਾਂ ਦੀ ਹੈ?
ਸਹੀ ਹੈ ਜੀ, ਬਸ ਊਂ ਤਾਂ ਵੀ ਹੁਣ ਜੇ ਉਹਦੇ ਵਿੱਚੋਂ ਸਾਨੂੰ ਕਮਰੇ ਦੇ ਦੇਵੇ, ਚਾਰ ਕਮਰੇ ਪਾਏ ਵੇ ਹੈਗੇ, ਅਸੀਂ ਆਖਿਆ ਵੀ ਸਾਨੂੰ ਹਿੱਸੇ ਆਉਂਦੇ ਦੋ ਕਮਰੇ ਦੇ ਦੇ। ਹੁਣ ਦੂਜੇ ਦਾ ਤਾਂ ਪਤਾ ਹੀ ਹੈ, ਇੱਕ ਤਾਂ ਉਹ ਆਪ ਇਹ ਮੇਰੀ ਸੱਸ ਇਹੋ ਜਿਹੀ ਆ, ਇੱਕ ਊਂ ਹੁਣ ਸਾਰੇ ਪਿੰਡ ਨੂੰ ਪਤਾ ਵੀ ਉਹ ਨਸ਼ੇ ਪੱਤੇ ਕਰਦਾ, ਉਹਨੂੰ ਤਾਂ ਰਿਸ਼ਤਾ ਹੋਣੇ ਸੀ ਰਿਹਾ, ਵੀ ਸਾਨੂੰ ਸਾਡਾ ਹਿੱਸੇ ਆਉਂਦਾ ਥਾਂ ਦੇ ਦੇਵੇ।
ਕਿਤੇ ਉਹ ਗੱਲ ਨਾ ਹੋ ਜੇ ਨਾ ਵੀ ਇਹ ਰੌਲਾ ਪਾ ਲਏ, ਜਿਵੇਂ ਅਕਸਰ ਬੁੜੀਆਂ ਪਾ ਲੈਂਦੀਆਂ ਰੌਲਾ ਵੀ ਚਾਰ ਕਮਰੇ ਆ ਤੇ ਦੋ, ਇੱਕ ਕਮਰਾ ਤੁਹਾਡਾ, ਇੱਕ ਕਮਰਾ ਮੇਰਾ, ਇੱਕ ਕਮਰਾ ਬਾਪੂ ਦਾ, ਇੱਕ ਕਮਰਾ ਮੇਰੇ ਮੁੰਡੇ ਦਾ, ਇਦਾਂ ਕਰਕੇ ਵੀ ਕਲੇਸ਼ ਪਾ ਲੈਂਦੀਆਂ ਬੁੜੀਆਂ ਤਾਂ।
ਯਾਰ ਬਈ ਚੱਲ ਬਾਪੂ ਆ ਕਿਵੇਂ ਹਨਾ, ਫਿਰ ਬਾਪੂ ਨੂੰ ਵੀ ਸਾਡੇ ਕੰਨੀ ਉਹਨਾਂ ਦੇ ਸਾਡੇ ਨਹੀਂ ਰਹਿਣਾ ਉਹਨੇ ਤਾਂ।
ਕਦੇ ਉਹਨੇ ਸਮਝਾਇਆ ਨਹੀਂ, ਤੇਰੇ ਸਹੁਰੇ ਨੇ ਨਹੀਂ ਸਮਝਾਇਆ ਉਹਨੂੰ? ਜਾਂ ਤੈਨੂੰ ਬੋਲਦਾ ਤੇਰਾ ਸਹੁਰਾ?
ਨਹੀਂ, ਉਹ ਤਾਂ ਵਿਚਾਰਾ ਬਾਹਲਾ ਨਰਮ, ਬਾਹਲਾ ਭਗਤ ਬੰਦਾ। ਉਹ ਤਾਂ ਚੁੱਲ੍ਹੇ ਤੇ ਹੀ ਰਹੂਗਾ।
ਕੁਛ ਨਹੀਂ ਕਹਿੰਦਾ?
ਹਾਂ, ਉਹ ਤਾਂ ਕਹਿੰਦਾ ਵੀ ਮੈਂ ਤੁਹਾਡੇ ਨਾਲ ਆ ਪੁੱਤ, ਵੀ ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਕਰ ਲਾਂਗੇ। ਉਹਨੂੰ ਤਾਂ ਰੋਟੀ ਪਾਣੀ ਅਸੀਂ ਦੇਵਾਂਗੇ, ਪਰ ਮੇਰੀ ਸੱਸ ਨੂੰ ਨਹੀਂ ਮੈਂ ਚੁੱਲ੍ਹੇ ਚੜਨ ਦਿੰਦੀ।
ਉਹਨੂੰ ਤਾਂ ਅਸੀਂ ਵੀ ਰੱਖ ਹੀ ਨਹੀਂ ਸਕਦੇ। ਉਹਨੂੰ ਤਾਂ ਯਾਰ ਮੰਨ ਕੇ ਚੱਲ ਕਿਹੜੇ ਮੇਰੇ ਨਾਨਕੇ ਆ, ਉਹ ਵੀ ਡਰਦੇ ਉਹਤੋਂ ਤਾਂ ਲੈ। ਕੀ ਕਰੂਗਾ? ਨਾਲੇ ਉਹਨਾਂ ਦੀ ਭੈਣ ਆ ਮੇਰੇ ਮਾਮਿਆਂ ਦੀ, ਉਹ ਵੀ ਡਰਦੇ ਉਹਤੋਂ ਤਾਂ। ਕੀ ਕਰ
ਪਿੰਡ 'ਚ ਭੈਣੇ ਬਦਨਾਮੀ ਬਹੁਤ, ਬੁੜੀਆਂ ਵੀ ਆਉਂਦੀਆਂ ਹੋਣਗੀਆਂ ਤੁਹਾਡੇ ਘਰੇ ਵੀ ਤੇ ਤੁਹਾਡੀ ਬੁੜੀ ਕੋਲ ਆਉਂਦੀਆਂ ਹੋਣਗੀਆਂ ਵੀ ਇਹ ਜਾਂ ਉਹ ਉੱਥੇ ਲੈ ਜਾ ਇਹ ਬਾਬੇ ਕੋਲ, ਜਾਂ ਉੱਥੋਂ ਦਾ ਲੱਡੂ ਖਵਾ ਦੇ, ਜਾਂ ਉੱਥੇ ਜਾ ਵੜਾ ਵੀ ਤੇਰਾ ਜਵਾਕ ਹੋ ਜਾਊਗਾ, ਮੁੰਡਾ ਹੋ ਜਾਊਗਾ ਤੇਰੇ, ਵੀ ਕੁੜੀਆਂ ਹੈਗੀਆਂ ਤੇਰੇ ਮੁੰਡਾ ਹੋ ਜਾਊਗਾ, ਸੁੱਖ ਤੇਰੀ ਪੂਰੀ ਹੋ ਜਾਊਗੀ। ਇਦਾਂ ਦੀਆਂ ਬੁੜੀਆਂ ਵੀ ਆਉਂਦੀਆਂ ਹੋਣਗੀਆਂ ਘਰੇ?
ਆਉਂਦੀਆਂ ਹੀ, ਬੁੜੀਆਂ ਹੀ ਤਾਂ ਸਾਰੇ ਲੋਕਾਂ ਦਾ ਘਰ ਪੱਟਦੀਆਂ ਨੇ, ਇਕੱਲਾ ਸਾਡਾ ਹੀ ਨਹੀਂ, ਹੋਰ ਬਥੇਰਿਆਂ ਦੇ ਘਰ ਇਹਨਾਂ ਗੱਲਾਂ 'ਚ ਪੱਟੇ ਜਾਂਦੇ ਆ। ਹੁਣ ਤੁਸੀਂ ਆਪ ਦੇਖੋ ਵੀ ਚੱਲ ਦੋ ਕੁੜੀਆਂ, ਇਹ ਤਾਂ ਰੱਬ ਨੇ ਦੇਣਾ ਹਨਾ, ਵੀ ਰੱਬ ਦੀ ਦੇਣ ਆ, ਜੇ ਕਰਮਾਂ 'ਚ ਹੋਇਆ ਤਾਂ ਹੋ ਜਾਣਾ। ਹੁਣ ਜੇ ਦੇਣਾ ਹੁੰਦਾ ਪਰਮਾਤਮਾ ਪਹਿਲਾਂ ਦੇ ਦਿੰਦਾ। ਹੁਣ ਦੋ ਕੁੜੀਆਂ ਗਾ ਤੇ ਜੇ ਇਦੂੰ ਬਾਅਦ 'ਚ ਫੇਰ ਕੁੜੀ ਹੋ ਗਈ ਫੇਰ ਵੀ ਫਿਰ ਹੁਣ ਅਸੀਂ ਆਪਦਾ ਘਰ ਬਾਰੇ ਨਹੀਂ ਸੋਚਣਾ, ਘਰ ਬਾਰ ਬਾਰੇ ਨਹੀਂ ਸੋਚਣਾ ਗਾ।
ਅੱਛਾ, ਹੁਣ ਮੈਨੂੰ ਇਹ ਦੱਸੋ ਵੀ ਜਿਹੜੀ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਕੁੜੀਆਂ ਹੋਣਗੀਆਂ ਜਿਨ੍ਹਾਂ ਨੂੰ ਇਦਾਂ ਤੰਗ ਪਰੇਸ਼ਾਨ ਕੀਤਾ ਜਾਂਦਾ, ਜਿਨ੍ਹਾਂ ਦੇ ਕੁੜੀਆਂ ਨੇ ਜਾਂ ਉਹਨਾਂ ਦੇ ਕੁੜੀਆਂ ਵੀ ਨਹੀਂ ਹੁੰਦੀਆਂ, ਜਿਨ੍ਹਾਂ ਦੇ ਬੱਚਾ ਵੀ ਨਹੀਂ ਹੁੰਦਾ, ਤੇ ਉਹਨਾਂ ਨੂੰ ਉਹਨਾਂ ਦੇ ਸੱਸ ਸਹੁਰੇ ਪ੍ਰਤੀ ਤੰਗ ਕੀਤਾ ਜਾਂਦਾ, ਲੋਕਾਂ ਪ੍ਰਤੀ ਤੰਗ ਕੀਤਾ ਜਾਂਦਾ, ਘਰ ਵਾਲਿਆਂ ਵੱਲੀ ਤੰਗ ਕੀਤਾ ਜਾਂਦਾ, ਉਹਨਾਂ ਬਾਰੇ ਕੀ ਕਹਿਣਾ ਵੀ ਜਿਹੜੀਆਂ ਕੁੜੀਆਂ ਦੁਖੀ ਨੇ, ਆਪਣੇ ਘਰਾਂ ਦੇ ਵਿੱਚ ਬੈਠੀਆਂ ਨੇ, ਉਹਨਾਂ ਨੂੰ ਕੀ ਕਰਨਾ ਚਾਹੀਦਾ ਤੇ ਉਹਨਾਂ ਨਾਲ ਇਹ ਬੀਤਦੀ ਹੈ ਤੇ ਉਹ ਕੀ ਕਰਨ ਆਪਣੇ ਕਰਮਾਂ ਨੂੰ?
ਕਰਮਾਂ ਨੂੰ ਹੁਣ ਮੇਰੀ ਗੱਲ ਸੁਣੋ ਜੀ, ਇਹ ਤਾਂ ਹੁਣ ਰੱਬ ਦੀ ਦੇਣ ਆ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਆ, ਬਾਬਿਆਂ ਬੂਬਿਆਂ ਦੇ ਚੱਕਰਾਂ 'ਚ ਤਾਂ ਜਮਾਂ ਹੀ ਨਹੀਂ ਪੈਣਾ ਚਾਹੀਦਾ। ਠੀਕ ਹੈ, ਆਪਦੀ ਖਾਤਰ ਬੋਲਣਾ ਚਾਹੀਦਾ ਗਾ, ਨਾ ਤਾਂ ਕਿਸੇ ਦੇ ਮਗਰ ਲੱਗੋ, ਕਿਉਂਕਿ ਇਹ ਸਿਆਣੇ ਸੱਪੇ ਆ ਨਾ, ਇਹ ਸਭ ਮਤਲਬ ਖਿਡੌਣੇ ਹੀ ਹੈਗੇ। ਮੈਨੂੰ ਤਾਂ ਲੱਗਦਾ ਵੀ ਇਹਨਾਂ ਦੇ ਹੱਥ ਪੱਲੇ ਕੁਛ ਨਹੀਂ ਹੁੰਦਾ, ਸਿਰਫ ਪਰਮਾਤਮਾ ਤੇ ਭਰੋਸਾ ਰੱਖੋ, ਜੇ ਦੇਣਾ ਤਾਂ ਉਸੇ ਨੇ ਦੇਣਾ, ਤੇ ਨਹੀਂ ਤਾਂ ਕੋਈ ਹੋਰ ਕਿਸੇ ਦੇ ਅੰਦਰ ਇੰਨੀ ਉਹ ਨਹੀਂ ਗੀ ਵੀ ਹਾਂ ਵੀ ਕੋਈ ਆ ਸਿਆਣੇ ਸੱਪੇ ਆਪਾਂ ਨੂੰ ਵੀ ਬੱਚੇ ਦੀ ਦਾਤ ਦੇ ਦੇਣਗੇ।
ਮਨ ਤਾਂ ਬਹੁਤ ਕਰਦਾ ਹੋਊਗਾ ਵੀ ਛੱਡ ਜਾਂ ਆਪਣੀਆਂ ਕੁੜੀਆਂ ਨੂੰ ਨਾਲ ਲੈ ਕੇ ਕਿਤੇ ਨਿਕਲ ਜਾਂ, ਇਹਨੂੰ ਵੀ ਛੱਡ ਜਾਂ, ਆਪਣੇ ਪਰਿਵਾਰ ਨੂੰ ਵੀ ਛੱਡ ਜਾਂ, ਆਪਦੀ ਸੱਸ ਸਹੁਰਿਆਂ ਨੂੰ ਵੀ ਛੱਡ ਜਾਂ, ਪਰ ਕਈ ਚੀਜ਼ਾਂ ਹੁੰਦੀਆਂ ਜਿਵੇਂ ਆਪਣੇ ਮਾਂ ਪਿਓ, ਜਿਵੇਂ ਤੇਰੇ ਪੇਕੇ ਪਰਿਵਾਰ ਆ, ਉਹਨਾਂ ਦੀ ਇੱਜ਼ਤ ਕਰਕੇ ਰੁਕ ਜਾਂਦਾ, ਕਈ ਰਿਸ਼ਤੇਦਾਰਾਂ ਕਰਕੇ ਰੁਕ ਜਾਂਦੇ ਆ, ਜਾਂ ਆਪਾਂ ਸੋਚਦੇ ਆ ਵੀ ਮੈਂ ਆਪਣੀ ਕੁੜੀਆਂ ਬਾਰੇ ਲੋਕਾਂ ਕੋਲ ਕੀ ਦੱਸੂੰਗੀ, ਮੈਨੂੰ ਕੌਣ ਸਾਂਭਣ ਵਾਲਾ ਹੋਊਗਾ ਜਾਂ ਮੇਰੀ ਕੁੜੀਆਂ ਨੂੰ ਕੌਣ ਸਾਂਭੂਗਾ, ਇਦਾਂ ਦੀਆਂ ਮਨ ਦੇ ਵਿੱਚ ਵੀ ਖਿਆਲ ਆਉਂਦੇ ਹੋਣਗੇ।
ਆਉਂਦੇ ਇਹੀ ਖਿਆਲ ਜਦੋਂ ਹੁਣ ਤੁਸੀਂ ਸੋਚੋ ਵੀ ਦਿਨ ਰਾਤ ਇੱਕੋ ਹੀ ਕੰਮ ਹਨਾ, ਬੰਦੇ ਨੂੰ ਸਾਰਾ ਦਿਨ ਕੁੱਤੇ ਲਾਈ ਰੱਖਣਾ, ਨਾਲੇ ਆਪਾਂ ਘਰ ਦਾ ਕੰਮ ਵੀ ਕਰਨਾ, ਸਿਰਫ ਇੱਕ ਚੀਜ਼ ਪਿੱਛੇ ਵੀ ਹਾਏ ਪੋਤਾ ਚਾਹੀਦਾ, ਪੋਤਾ ਚਾਹੀਦਾ, ਤੇ ਮਨ ਤਾਂ ਬਹੁਤ ਦੁਖੀ ਹੁੰਦਾ। ਪਰ ਵੀ ਮੈਂ ਕਹਿ ਦਿੰਦੀ ਆ ਚੱਲ ਕੋਈ ਗੱਲ ਨਹੀਂ ਵੀ ਇਹ ਨਾਲ ਹੈਗੇ ਆ। ਕਈ ਵਾਰ ਤਾਂ ਸੋਚ ਲੈਂਦੀ ਆ ਵੀ ਕੁੜੀਆਂ ਵੀ ਛੱਡ ਜਾਂ, ਜਾਂ ਕਦੇ ਸੋਚਦੀ ਆ ਵੀ ਇਹਨਾਂ ਨੂੰ ਨਾਲ ਲੈ ਜਾਂ, ਬਹੁਤ ਕੁਝ ਦਿਮਾਗ ਦੇ ਵਿੱਚ ਆਉਂਦਾ ਗਾ। ਪਰ ਫਿਰ ਜਦੋਂ ਮੈਂ ਇਹਨਾਂ ਵੱਲ ਦੇਖਦੀ ਆ ਵੀ ਚੱਲ ਇਹ ਮੇਰੇ ਨਾਲ ਨੇ ਹਨਾ, ਵੀ ਫਿਰ ਮੈਂ ਵੀ ਚੱਲ ਉਹ ਜਿਹੋ ਜਿਹੇ ਮਰਜ਼ੀ ਆ, ਇਹ ਤਾਂ ਨਾਲ ਖੜਦੇ ਨੇ, ਮੈਂ ਤਾਂ ਕਰਕੇ ਚੁੱਪ ਕਰ ਜਾਂਦੀ ਆ।
ਜਿਵੇਂ ਤੁਸੀਂ ਹੁਣ ਆਪਣੀ ਘਰ ਵਾਲੀ ਦਾ ਹੱਥ ਫੜਿਆ ਹੋਇਆ, ਤੁਸੀਂ ਇਹਨਾਂ ਨੂੰ ਸਾਂਭ ਕੇ ਰੱਖਿਆ ਹੋਇਆ ਵੀ ਤੁਸੀਂ ਇਹਨਾਂ ਨਾਲ ਖੜੇ ਹੋ, ਇਦਾਂ ਹਰ ਇੱਕ ਮੁੰਡੇ ਨੂੰ ਕਰਨਾ ਚਾਹੀਦਾ?
ਬਈ ਯਾਰ ਕਰੋ, ਆਪਾਂ ਤਾਂ ਆਹੀ ਕਰਦੇ ਆ ਮੋਹ ਪਿਆਰ।
ਆਪਣੇ ਮਾਂ ਪਿਓ ਪਿੱਛੇ ਲੱਗਣਾ ਚਾਹੀਦਾ ਉਹਨਾਂ ਨੂੰ?
ਬਈ ਲੱਗਣਾ ਵੀ ਕਿਹੜਾ ਸਹੀ, ਉਹਦੇ ਪਿੱਛੇ ਲੱਗੋ ਵੀ ਕਿਹੜਾ ਹੁਣ ਕਰਦਾ ਹੀ ਖਰਾਬ ਆ, ਫਿਰ ਉਹਦੇ ਪਿੱਛੇ ਤੈਨੂੰ ਕੌਣ ਲੱਗ ਜੂ, ਸਮਝ ਗਿਆ? ਉਹ ਸਾਨੂੰ ਖਰਾਬ ਕਰਦੀ, ਹੁਣ ਆਪਾਂ ਤਾਂ ਵੀ ਤਾਂ ਹੀ ਕੈਮਰੇ ਮੂਹਰੇ ਆਏ ਆ। ਸੱਚੀ ਗੱਲ ਆਪਾਂ ਦੱਸਤੀ ਹਨਾ, ਸਾਰੇ ਪੰਜਾਬ ਨੂੰ ਹੀ ਦੱਸਤੀ ਆਪਾਂ। ਵੇਖ
ਕੀ ਕਹਿਣਾ ਚਾਹੁੰਦੇ ਆਪਣੀ ਮਾਂ ਬਾਰੇ, ਕੀ ਕਹਿਣਾ ਚਾਹੁੰਦੇ?
ਬਈ ਯਾਰ ਮਾਂ ਬਾਰੇ ਤਾਂ ਬਈ ਆਪਣਾ ਸਹੀ ਚੱਲੂਗੀ ਤਾਂ ਰੋਟੀ ਦੇ ਦਾਂਗੇ, ਨਹੀਂ ਆਪਣਾ ਦਾ ਜਵਾਬ ਆ। ਠੀਕ ਹੋ ਬਈ।
ਤੇ ਕਾਨੂੰਨੀ ਕਾਰਵਾਈ ਨਹੀਂ ਕਰਵਾਈ ਉਹਨਾਂ ਤੇ?
ਨਹੀਂ ਜੀ, ਅਸੀਂ ਇਸ ਨਹੀਂ ਪਏ ਇਸ ਚੱਕਰ ਦੇ ਵਿੱਚ, ਕਿਉਂਕਿ ਆਪ
ਤੁਸੀਂ ਸੋਚਿਆ ਵੀ ਅਸੀਂ ਆਪ ਹੀ ਅੱਡ ਹੋ ਜਾਈਏ, ਅਸੀਂ ਚੁੱਪਚਾਪ ਕਰਕੇ ਸਾਈਡ ਤੇ ਹੋ ਜਾਈਏ, ਅਸੀਂ ਇਹਨਾਂ ਨੂੰ ਸਿੱਧਾ ਹੀ ਅਸੀਂ ਜਵਾਬ ਦੇ ਦਈਏ, ਅਸੀਂ ਇਹੋ ਜਿਹਾ ਕੁਝ ਕਰੀਏ।
ਅੱਡ ਵੀ ਹੁਣ ਜੀ ਪਿਆਰ ਨਾਲ ਅਸੀਂ ਬਹੁਤ ਵਾਰੀ ਕਹਿ ਕੇ ਵੇਖ ਲਿਆ ਵੀ ਸਾਨੂੰ ਸਾਡਾ ਹੱਕ ਦੇ ਨਹੀਂ ਰਹੇ, ਇਸੇ ਕਰਕੇ ਸਾਨੂੰ ਵੀ ਇਹ ਕੈਮਰੇ ਦੇ ਸਾਹਮਣੇ ਆਉਣਾ ਪਿਆ ਗਾ ਵੀ ਅਸੀਂ ਲੋਕਾਂ ਦੇ ਸਾਹਮਣੇ ਇਹ ਚੀਜ਼ ਰੱਖ ਸਕੀਏ। ਤੇ ਥਾਣੇ ਜੇ ਹੁਣ ਜੇ ਫਿਰ ਐਂ ਵੀ ਨਾ ਲੋਟ ਆਉਣਗੇ, ਫਿਰ ਸਾਨੂੰ ਹੋ ਸਕਦਾ ਕਾਨੂੰਨੀ ਕਾਰਵਾਈ ਵੀ ਕਰਨੀ ਪਵੇ।
ਚਲੋ ਧੰਨਵਾਦ।
ਠੀਕ ਹੋ ਬਈ।
ਦੋਸਤੋ, ਇਹ ਵੀਡੀਓ ਤੁਸੀਂ ਵੇਖੀ ਹੋਊਗੀ, ਇੱਕ ਘਰ ਵਾਲਾ ਤੇ ਘਰ ਵਾਲੀ ਬਹੁਤ ਪਰੇਸ਼ਾਨ ਹੁੰਦੇ ਆ, ਮੁੰਡਾ ਆਪਣੀ ਮਾਂ ਤੋਂ ਤੇ ਜਿਹੜੀ ਕੁੜੀ ਆ ਉਹ ਆਪਣੀ ਸੱਸ ਤੋਂ ਪਰੇਸ਼ਾਨ ਆ। ਵੀ ਕਿਉਂ? ਕਿਉਂਕਿ ਉਹ ਕਹਿੰਦੀ ਆ ਵੀ ਕਹਿੰਦੀ ਜਵਾਕ ਲੈਣਾ, ਮੈਂ ਜਵਾਕ ਲੈਣਾ, ਵੀ ਤੁਸੀਂ ਜਵਾਕ ਲਓ। ਜਵਾਕ ਕਹਿੰਦੀ ਮੈਂ ਲਏ ਹੋਏ ਆ, ਦੋ ਮੇਰੀਆਂ ਕੁੜੀਆਂ ਹੈਗੀਆਂ, ਉਹ ਵੀ ਜਵਾਕ ਹੀ ਆ। ਕਹਿੰਦੀ ਨਹੀਂ, ਇੱਕ ਮੁੰਡਾ ਚਾਹੀਦਾ ਮੈਨੂੰ। ਉਹ ਤੰਗ ਪਰੇਸ਼ਾਨ ਕਰਦੀ ਆ, ਬਹੁਤ ਤੰਗ ਪਰੇਸ਼ਾਨ ਕਰਦੀ ਆ ਉਹ ਕੁੜੀ ਨੂੰ। ਇਸ ਕਰਕੇ ਉਹ ਕੁੜੀ ਕਹਿੰਦੀ ਹੈ ਮੈਂ ਅੱਡ ਹੋਣਾ। ਪੰਜਾਬ ਦੇ ਵਿੱਚ ਬਹੁਤ ਕੁੜੀਆਂ ਨੇ ਜਿਨ੍ਹਾਂ ਦੇ ਨਾਲ ਇਦਾਂ ਧੱਕਾਸ਼ਾਹੀ ਹੁੰਦੀ ਹੈ, ਜਿਨ੍ਹਾਂ ਨਾਲ ਧੱਕਾ ਕੀਤਾ ਜਾਂਦਾ ਉਹਦੇ ਸੱਸ ਸਹੁਰੇ ਪ੍ਰਤੀ, ਜਾਂ ਉਹ ਆਪਣੇ ਪਰਿਵਾਰ ਨੂੰ ਛੱਡ ਕੇ ਕਿਤੇ ਜਾ ਵੀ ਨਹੀਂ ਸਕਦੀ। ਮਾਂ ਪਿਓ ਨੇ ਮਸਾਂ ਉਹਨੂੰ ਵਿਆਹਿਆ ਹੁੰਦਾ, ਪੇਕੀ ਘਰ ਨੇ ਮਸਾਂ ਵਿਆਹਿਆ ਹੁੰਦਾ, ਹੁਣ ਕਿਵੇਂ ਉਹ ਆਪਣੇ ਪਰਿਵਾਰ ਨੂੰ ਛੱਡ ਕੇ ਆਪਣੇ ਪੇਕੇ ਪਰਿਵਾਰ ਜਾਵੇ? ਉਹਨਾਂ ਨੂੰ ਵੀ ਤੰਗ ਪਰੇਸ਼ਾਨ ਉਹ ਕਰੂਗੀ ਵਿਚਾਰੀ, ਉਹ ਕਿੱਧਰ ਜਾਵੇ? ਨਾ ਉਹ ਘਰ ਦੀ ਰਹਿੰਦੀ ਹੈ, ਨਾ ਉਹ ਬਾਹਰ ਦੀ ਰਹਿੰਦੀ ਹੈ, ਵੀ ਕਰੇ ਕੀ ਉਹ?
ਬਹੁਤ ਕੁੜੀਆਂ ਨੇ ਜਿਨ੍ਹਾਂ ਨਾਲ ਇਹ ਹਾਲਾਤ ਬਣਦੇ ਆ। ਇਦਾਂ ਦੇ ਪੰਜਾਬ ਦੇ ਵਿੱਚ ਹਾਲਾਤ ਨੇ, ਜਿਹੜੀਆਂ ਕੁੜੀਆਂ ਚੁੱਪਚਾਪ ਵਿੱਚ ਹੀ ਘੁੱਟ ਕੇ ਮਰ ਜਾਂਦੀਆਂ ਨੇ। ਮੈਂ ਕਹਿੰਦਾ ਵੀ ਇਹੋ ਜਿਹਾ ਸਿਸਟਮ ਨਹੀਂ ਹੋਣਾ ਚਾਹੀਦਾ। ਜਿਵੇਂ ਕੁੜੀ ਨੂੰ ਪਸੰਦ ਆ, ਜੇ ਮੁੰਡਾ ਲੈਣਾ, ਕੁੜੀ ਲੈਣਾ, ਉਹਦਾ ਰੱਬ ਦਾ ਇੱਕ ਦੇਣ ਆ। ਜੇ ਹੋ ਜਾਂਦਾ, ਤੁਸੀਂ ਵੀ ਇਹ ਚੀਜ਼ ਧਾਰੋ ਨਾ ਵੀ ਕੋਈ ਨਾ ਯਾਰ, ਵੀ ਸਹੀ ਆ ਜਿਹੜਾ ਕੁਛ ਹੋ ਗਿਆ, ਜਵਾਕ ਕੋਈ ਵੀ ਹੋ ਗਿਆ ਵੀ ਸਹੀ ਆ। ਕਿੰਨਾ ਤੋਂ ਜਵਾਕ ਨਹੀਂ ਨਸੀਬ ਹੁੰਦੇ। ਜੇ ਇਹਦੇ ਕੁੜੀ ਦੇ ਜਵਾਕ ਵੀ ਨਾ ਹੁੰਦੇ, ਫਿਰ ਤੁਸੀਂ ਕੀ ਕਰਦੇ? ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਨਾ, ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।